ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਬਹੁਤ ਚਿੰਤਾ ਕਰਦੇ ਹਨ, ਜੋ ਡਿਪਰੈਸ਼ਨ ਦੇ ਵਿੱਚ ਰਹਿੰਦੇ ਹਨ। ਉਹ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣ। ਸਾਧ ਸੰਗਤ ਜੀ, ਅੱਜ ਕੱਲ੍ਹ ਡਿਪਰੈਸ਼ਨ, ਸਟ੍ਰੈਸ, ਟੈਨਸ਼ਨ ਕੁਝ ਵੀ ਕਹਿ ਲਈਏ, ਸਭ ਕੁਝ ਇੱਕੋ ਹੀ ਹੈ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈ ਹੈ। ਬੜੇ ਲੋਕ ਅਟੈਕ ਦੇ ਨਾਲ ਖਤਮ ਹੋਏ ਪਏ ਹਨ, ਅੰਦਰੋਂ ਅੰਦਰ ਝੁਰ ਰਹੇ ਹਨ। ਕਿਸੇ ਨੂੰ ਬੱਚਿਆਂ ਦੇ ਵਿਆਹ ਦੀ ਚਿੰਤਾ ਹੈ, ਕਿਸੇ ਨੂੰ ਬੱਚਿਆਂ ਦੀ ਪੜ੍ਹਾਈ ਦੀ ਚਿੰਤਾ ਹੈ, ਕਿਸੇ ਨੂੰ ਬੁਢਾਪੇ ਦੀ ਚਿੰਤਾ ਹੈ। ਕੋਈ ਗਰੀਬੀ ਕਰਕੇ ਚਿੰਤਾ ਵਿੱਚ ਰਹਿੰਦਾ ਹੈ, ਕੋਈ ਪੈਸਿਆਂ ਕਰਕੇ ਚਿੰਤਤ ਹੈ, ਕੋਈ ਕਿਸੇ ਰੋਗ ਕਰਕੇ ਦੁਖੀ ਹੈ। ਬਿਮਾਰੀਆਂ ਨੇ ਸਭ ਨੂੰ ਘੇਰ ਰੱਖਿਆ ਹੈ। ਕਿਸੇ ਦੇ ਔਲਾਦ ਨਹੀਂ ਹੋ ਰਹੀ, ਉਹ ਤਾਂ ਦੁਖੀ ਹੈ। ਕਈਆਂ ਦੀ ਔਲਾਦ ਨਹੀਂ ਚੰਗੀ, ਉਹ ਤਾਂ ਦੁਖੀ ਹੈ। ਕਿਸੇ ਨੂੰ ਸੰਸਾਰ ਵਿੱਚ ਕੋਈ ਮਾਣ ਵਡਿਆਈ ਨਹੀਂ ਮਿਲ ਰਹੀ, ਉਹ ਤਾਂ ਦੁਖੀ ਹੈ। ਸਾਧ ਸੰਗਤ ਜੀ, ਚਿੰਤਾ ਦੇ ਕਈ ਕਾਰਨ ਹਨ। ਚਿੰਤਾ ਦੇ ਵਿੱਚ ਸੰਸਾਰ ਘਿਰਿਆ ਹੋਇਆ ਹੈ। ਹਰ ਇੱਕ ਬੰਦਾ ਚਿੰਤਤ ਹੈ, ਕਿਸੇ ਨੂੰ ਕਿਸੇ ਚੀਜ਼ ਦੀ ਚਿੰਤਾ, ਕਿਸੇ ਨੂੰ ਕਿਸੇ ਚੀਜ਼ ਦੀ ਚਿੰਤਾ। ਪਰ ਪਾਤਸ਼ਾਹ ਜੀ ਦੀ gurbani ਦੇ ਵਿੱਚ ਹਰ ਇੱਕ ਰੋਗ ਦਾ ਹੱਲ ਹੈ। ਸਾਧ ਸੰਗਤ ਜੀ, ਆਓ ਆਪਾਂ ਗੁਰੂ ਪਾਤਸ਼ਾਹ ਜੀ ਤੋਂ ਗੁਰੂ ਸਾਹਿਬ ਜੀ ਦੇ ਬਾਣੀ ਦੇ ਵਿੱਚੋਂ ਪੰਨਾ ਨੰਬਰ ਅੰਗ ਨੌ ਸੌ ਪਚਵੰਜਾ ਤੇ ਸ਼ਬਦ ਉਚਾਰਨ ਕੀਤਾ ਹੈ। ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਜੋ ਹੋਰ ਵੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਸਾਧ ਸੰਗਤ ਜੀ, ਪਾਤਸ਼ਾਹ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਪਚਵੰਜਾ ਅੰਗ ਤੇ ਸੁਭਾਏਮਾਨ ਸ਼ਬਦ, ਇਸ ਸ਼ਬਦ ਦਾ ਜਾਪ ਲਗਾਤਾਰ ਇੱਕੀ ਦਿਨ ਜੋ ਮਨੁੱਖ ਵੀ ਕਰਦਾ ਹੈ, ਰਾਤ ਦੀ ਤੀਜੇ ਪਹਿਰ ਵਿੱਚ, ਭਾਵ ਕਿ ਰਾਤ ਦੇ ਇੱਕ ਤੋਂ ਦੋ ਵਜੇ ਦੇ ਵਿੱਚ, ਉਸ ਤੋਂ ਬਾਅਦ ਵੀ ਕਰ ਸਕਦਾ ਹੈ ਤੇ ਰੋਜ਼ ਇੱਕ ਸੌ ਸੋਲਾਂ ਪਾਠ ਕਰਨੇ ਹਨ। ਤੇ, ਤੇ ਪਾਤਸ਼ਾਹ ਜੀ ਐਸੀ ਕਿਰਪਾ ਕਰਨਗੇ ਕਿ ਕਿਸੇ ਵੀ ਪ੍ਰਕਾਰ ਦੀ ਵੱਡੀ ਤੋਂ ਵੱਡੀ ਚਿੰਤਾ ਹੋਵੇ, ਭਾਵੇਂ ਕਿੱਡੇ ਤੋਂ ਕਿੱਡਾ ਵੱਡਾ ਕਰਜ਼ਾ ਹੋਵੇ, ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ ਤੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ। ਸਾਧ ਸੰਗਤ ਜੀ, ਇਹ ਸ਼ਬਦ ਹੈ ਨਾਨਕ ਚਿੰਤਾ ਮਤ ਕਰੋ। ਤੁਸੀਂ ਇੰਟਰਨੈਟ ਤੇ ਸਰਚ ਕਰਕੇ ਇਸ ਸ਼ਬਦ ਦਾ ਉਚਾਰਨ ਕਰ ਸਕਦੇ ਹੋ। ਇਸ ਸ਼ਬਦ ਦਾ ਜਾਪ ਜਦੋਂ ਵੀ ਤੁਸੀਂ ਪਾਠ ਕਰਨਾ ਹੈ, ਸਾਫ਼ ਸੁਥਰੀ ਜਗ੍ਹਾ ਹੋਵੇ, ਇਕਾਗਰ ਹੋ ਕੇ ਬੈਠਣਾ ਹੈ। ਜਦੋਂ ਪਾਠ ਕਰਨਾ ਹੈ, ਚੜ੍ਹਦੇ ਵੱਲ ਮੂੰਹ ਹੋਵੇ, ਸੱਚੇ ਪਾਤਸ਼ਾਹ ਜੀ ਨੂੰ ਅੰਗ ਸੰਗ ਸਮਝਣਾ ਹੈ। ਜਦੋਂ ਵੀ ਇਸ ਸ਼ਬਦ ਦਾ ਪਾਠ ਆਰੰਭ ਕਰਨਾ ਹੈ, ਸਭ ਤੋਂ ਪਹਿਲਾਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਹੈ ਤੇ ਇੱਛਾ ਜ਼ਾਹਿਰ ਕਰਨੀ ਹੈ। ਕਹਿਣਾ ਹੈ, ਸੱਚੇ ਪਾਤਸ਼ਾਹ ਆਹ ਮੇਰੀ ਮਨੋਕਾਮਨਾ ਹੈ, ਆਹ ਮੇਰੀ ਇੱਛਾ ਹੈ ਤੇ ਮੈਂ ਇਸ ਸ਼ਬਦ ਦਾ ਜਾਪ ਆਰੰਭ ਕਰਨ ਲੱਗਾ ਹਾਂ, ਤੁਸੀਂ ਕਿਰਪਾ ਕਰੋ, ਬੇਨਤੀ ਕਰਨੀ। ਸਫਲਤਾ ਵਾਸਤੇ ਜਦੋਂ ਪਾਠ ਕਰਨਾ, ਕੋਲ ਜਲ ਰੱਖ ਲੈਣਾ, ਪਾਣੀ ਰੱਖ ਲਓ ਤੇ ਧੂਫ ਦਿਖਾ ਲਓ ਖੁਸ਼ਬੂ ਦੇ ਵਾਸਤੇ। ਹੋਰ ਇੱਕ ਭਾਂਡਾ ਕੋਲ ਰੱਖਣਾ ਚਾਹੀਦਾ ਹੈ, ਮਾਲਾ ਵੀ ਰੱਖੋ, ਗਲ ਦੇ ਵਿੱਚ ਪਰਨਾ ਪਾ ਕੇ ਰੱਖੋ, ਐਨ ਸੁਚੇਤ ਹੋ ਕੇ ਖੁਸ਼ ਹੋ ਕੇ ਬੈਠਣਾ ਹੈ। ਤੇ ਦੂਜਾ ਸ਼ਬਦ, ਕਈ ਇਨਸਾਨ ਆਪਾਂ ਦੇਖਦੇ ਹਾਂ ਕਿ ਬੜਾ ਪੈਸਾ ਹੁੰਦਾ ਹੈ ਉਹਨਾਂ ਦੇ ਕੋਲ, ਬਣੀਆਂ ਜ਼ਮੀਨਾਂ, ਜਾਇਦਾਦ, ਕਾਰੋਬਾਰ ਬਹੁਤ ਵੱਡੇ ਹੁੰਦੇ ਹਨ, ਪਰ ਉਹਨਾਂ ਦੀ ਸਮਾਜ ਦੇ ਵਿੱਚ ਇੱਜ਼ਤ ਨਹੀਂ ਹੁੰਦੀ, ਭੋਰਾ ਵੀ ਇੱਜ਼ਤ ਨਹੀਂ ਹੁੰਦੀ, ਭੋਰਾ ਸਤਿਕਾਰ ਨਹੀਂ ਹੁੰਦਾ, ਉਹਨਾਂ ਨੂੰ ਵਡਿਆਈ ਪ੍ਰਾਪਤ ਨਹੀਂ ਹੁੰਦੀ। ਕਈਆਂ ਨੂੰ ਦੇਖਦੇ ਹਾਂ ਸਾਧ ਸੰਗਤ, ਕੋਈ ਜ਼ਮੀਨ ਨਹੀਂ, ਕੋਈ ਵੱਡਾ ਕਾਰੋਬਾਰ ਨਹੀਂ ਹੁੰਦਾ, ਪਰ ਲੋਕਾਂ ਦੇ ਵਿੱਚ ਸੋਭਾ ਬਹੁਤ ਹੁੰਦੀ ਹੈ, ਮਾਣ ਸਤਿਕਾਰ ਬਹੁਤ ਹੁੰਦਾ ਹੈ ਉਹਨਾਂ ਮਨੁੱਖਾਂ ਦਾ। ਪਰ ਵੱਡੇ ਲੋਕਾਂ ਦੇ ਕੋਲ ਕੱਲੀ ਮਾਇਆ ਹੁੰਦੀ ਹੈ, ਸਤਿਕਾਰ ਨਹੀਂ ਹੁੰਦਾ, ਇੱਜ਼ਤ ਨਹੀਂ ਹੁੰਦੀ, ਜ਼ਮੀਰ ਨਹੀਂ ਹੁੰਦੀ। ਜੇ ਕੋਈ ਮਨੁੱਖ ਚਾਹੁੰਦਾ ਹੈ ਕਿ ਮੇਰੀ ਵਡਿਆਈ ਵਧੇ, ਮੇਰੀ ਲੋਕ ਸੋਭਾ ਕਰਨ, ਮੇਰੀ ਚੜ੍ਹਦੀ ਕਲਾ ਹੋਵੇ, ਲੋਕ ਮੇਰਾ ਸਤਿਕਾਰ ਕਰਨ, ਮੈਨੂੰ ਵੀ ਪਿਆਰ ਕਰਨ, ਮੇਰੀ ਵੀ ਇੱਜ਼ਤ ਕਰਨ, ਮੇਰਾ ਵੀ ਪੰਚਾਇਤ ਦੇ ਵਿੱਚ ਆਉਣ ਜਾਣ ਹੋਵੇ, ਤੇ ਸੱਚੇ ਪਾਤਸ਼ਾਹ ਜੀ ਨੇ ਇਸ ਦਾ ਵੀ ਇੱਕ ਹੱਲ ਦਿੱਤਾ ਹੈ। ਤੇ ਆਓ, ਇਹ ਕਿਹੜਾ ਸ਼ਬਦ ਹੈ ਜਿਸ ਨੂੰ ਜਪਿਆਂ ਜੈ ਜੈਕਾਰ ਹੁੰਦੀ ਹੈ? ਇਹ ਪਾਵਨ ਸ਼ਬਦ ਵੀ gurbani ਦੇ ਵਿੱਚ ਦਰਜ ਹੈ। ਇਹ ਸ਼ਬਦ ਇਸ ਤਰ੍ਹਾਂ ਹੈ: ਇੱਕ ਓੰਕਾਰ ਸਤਿਗੁਰ ਪ੍ਰਸਾਦ, ਸ਼ਰਨੀ ਆਇਓ ਨਾਥ ਨਿਧਾਨ, ਨਾਮ ਪ੍ਰੀਤ ਲਾਗੀ ਮਨ ਭੀਤਰ ਮੰਗਣ, ਕਹੋ ਹਰ ਦਾਨ ਰਹਾਉ, ਸੁਖਦਾਈ ਪੂਰਨ ਪਰਮੇਸ਼ਰ, ਕਰ ਕਿਰਪਾ ਰਾਖੋ ਮਾਨ ਦਿਓ, ਪ੍ਰੀਤ ਸਾਧੂ ਸੰਗ ਸੁਆਮੀ, ਹਰ ਗੁਣ ਰਸਨ ਬਿਖਾਨ ਗੋਪਾਲ, ਦਇਆਲ ਗੋਬਿੰਦ ਦਮੋਦਰ ਨਿਰਮਲ, katha ਗਿਆਨ ਨਾਨਕ ਕੋ ਹਰ ਕੈ ਰੰਗ ਰਾਗ, ਹਉ ਚਰਨ ਕਮਲ ਸੰਗ ਧਿਆਨ। ਸੰਗਤ ਜੀ, ਇਹ ਸ਼ਬਦ ਨੂੰ ਗਿਆਰਾਂ ਦਿਨ ਹਰ ਰੋਜ਼ ਗਿਆਰਾਂ ਵਾਰੀ ਪਾਠ ਕਰਨਾ ਹੈ, ਜਾਪ ਕਰਨਾ ਹੈ। ਇਸ ਨਾਲ ਕੀ ਹੋਵੇਗਾ ਕਿ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਜਿੱਥੇ ਵੀ ਤੁਸੀਂ ਜਾਓਗੇ, ਰਾਜ ਦਰਬਾਰ ਦੇ ਵਿੱਚ, ਪੰਚਾਇਤ ਦੇ ਵਿੱਚ, ਸਭਾ ਦੇ ਵਿੱਚ ਤੁਹਾਨੂੰ ਮਾਣ ਸਤਿਕਾਰ ਇੱਜ਼ਤ ਮਿਲੇਗੀ। ਵਾਹਿਗੁਰੂ ਜੀ ਕਿਰਪਾ ਕਰਨਗੇ ਤੁਹਾਡੇ ਤੇ। ਕਈ ਵਾਰ ਜੇ ਕੋਈ ਸ਼ਬਦ ਨਹੀਂ ਮਿਲਦਾ ਤਾਂ ਅਸੀਂ ਤੁਹਾਨੂੰ ਬਹੁਤ ਵਾਰੀ ਬੇਨਤੀ ਕੀਤੀ ਹੈ ਕਿ ਆਪਣੇ ਅੰਦਰ ਕਿ ਤੁਸੀਂ ਮੋਬਾਈਲ ਦੇ ਵਿੱਚ ਗ੍ਰੰਥ gurbani ਸਰਚ ਸੰਤੋਖ ਸਿੱਖ ਵੈਬਸਾਈਟ ਮਿਲਦੀ ਹੈ, ਇੱਥੇ ਤੁਸੀਂ gurbani ਹਰ ਇੱਕ ਸ਼ਬਦ ਲੱਭ ਸਕਦੇ ਹੋ, ਪ੍ਰਾਪਤ ਕਰ ਸਕਦੇ ਹੋ। ਆਪਣੇ ਮੋਬਾਈਲ ਵਿੱਚ ਆਈ ਗ੍ਰੰਥ gurbani ਤੋਂ ਵੀ ਡਾਊਨਲੋਡ ਕਰ ਸਕਦੇ ਹੋ। ਤੁਹਾਨੂੰ ਹਰ ਇੱਕ ਸ਼ਬਦ ਪ੍ਰਾਪਤ ਹੋਵੇਗਾ। ਫਿਰ ਵੀ ਜੇਕਰ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸ਼ਬਦ ਦਾ ਜਾਪ ਕਰ ਸਕਦੇ ਹੋ ਤਾਂ ਹਰ ਰੋਜ਼ ਇੱਕੀ ਪਾਠ ਮੂਲ ਮੰਤਰ ਦੇ ਕਰਿਆ ਕਰੋ, ਇਕਵੰਜਾ ਪਾਠ ਕਰਿਆ ਕਰੋ, ਇੱਕ ਸੌ ਇੱਕ ਪਾਠ, ਇੱਕ ਸੌ ਅੱਠ ਪਾਠ ਕਰਿਆ ਕਰੋ। ਮੂਲ ਮੰਤਰ ਦਾ ਜਾਪ ਸਾਰਾ ਦਿਨ ਕਰਿਆ ਕਰੋ। ਮੂਲ ਮੰਤਰ ਦੇ ਜਪਣ ਦੇ ਨਾਲ ਹਰ ਤਰ੍ਹਾਂ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਮੂਲ ਜਿਹੜਾ ਹੈ ਮੂਲ, ਇਸ ਲਈ ਮੂਲ ਨਾਲ ਜੁੜ ਗਏ ਤਾਂ ਮੂਲ ਮੰਤਰ ਦੇ ਵਿੱਚ ਸਾਰਾ ਕੁਝ ਆ ਜਾਂਦਾ ਹੈ। ਜਿਵੇਂ ਹਾਥੀ ਦੀ ਪੈੜ ਦੇ ਵਿੱਚ ਸਾਰਾ ਕੁਝ ਆ ਜਾਂਦਾ ਹੈ। ਮੂਲ ਮੰਤਰ ਜਪਿਆਂ ਹਰ ਤਰ੍ਹਾਂ ਦੀ ਤਰੱਕੀ ਮਿਲਦੀ ਹੈ, ਹਰ ਤਰ੍ਹਾਂ ਦੀ ਇੱਛਾ ਪੂਰੀ ਹੁੰਦੀ ਹੈ, ਵਾਹਿਗੁਰੂ ਆਪ ਖੁਸ਼ ਹੁੰਦੇ ਹਨ। ਇਸ ਲਈ ਇਸੇ ਤਰ੍ਹਾਂ ਜੇ ਮੂਲ ਮੰਤਰ ਵੀ ਨਹੀਂ ਜਪ ਸਕਦੇ ਤਾਂ ਵਾਹਿਗੁਰੂ ਮੰਤਰ ਦਾ ਜਾਪ ਕਰਿਆ ਕਰੋ। ਵਾਹਿਗੁਰੂ ਵਾਹਿਗੁਰੂ ਕੰਮ ਧੰਦਿਆਂ ਕਰਦਿਆਂ ਜਪਦੇ ਰਹਿਣਾ, ਜਪਦੇ ਰਹਿਣਾ। ਤੇ ਆਓ ਅੱਜ ਤੋਂ ਹੀ ਗੁਰਬਾਣੀ ਦੇ ਨਾਲ ਜੁੜੀਏ ਤੇ ਹੋਰਾਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।